ਭਾਈ ਬਾਲਾ ਜੀ ਕਹਿੰਦੇ, ਜਗਤ ਦਾ ਮੂਲ ਪਰਮ ਈਸ਼ਵਰ ਗੁਰੂ ਨਾਨਕ ਬਣ ਕੇ ਰੁੱਖ ਦੇ ਥੱਲੇ ਬੈਠੇ ਸੀ। ਛਾਇਆ ਸ਼ੀਸ਼ ਦੇ ਉੱਪਰ ਹੈ। ਅੰਤਰਮੁਖੀ ਹੋਏ ਗੀਤ ਗਾਉਣ ਅਕਾਲ ਪੁਰਖ ਦੇ, ਤੇ ਓਧਰੋਂ ਹਾਕਮ ਰਾਏ ਬੁਲਾਰ ਸ਼ਹਿਰ ਕਰਦਾ ਸਿਪਾਹੀਆਂ ਨਾਲ ਆਣ ਨਿਕਲਿਆ। ਹੁਣ ਕੀ ਵੇਂਹਦਾ ਏ ਭਈ, ਗੁਰੂ ਨਾਨਕ ਸਾਹਿਬ ਰੁੱਖ ਦੇ ਹੇਠਾਂ ਬੈਠੇ ਨੇ। ਜਿਵੇਂ ਜਿਵੇਂ ਸੂਰਜ ਦੀ ਚਾਲ ਬਦਲੀ, ਤਿਵੇਂ ਤਿਵੇਂ ਰੁੱਖਾਂ ਦੇ ਪਰਛਾਵੇਂ ਬਦਲਦੇ ਗਏ। ਰੁੱਖਾਂ ਦੀ ਛਾਇਆ ਜਿਹੜੀ ਹੈ, ਇੱਕ ਦਿਸ਼ਾ ਤੋਂ ਦੂਜੀ ਦਿਸ਼ਾ ਵੱਲ ਵਧਦੀ ਗਈ। ਸਹਿ ਸੁਭਾ ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲ ਨਜ਼ਰ ਪਾਈ, ਕੀ ਵੇਂਹਦਾ ਏ, ਸੂਰਜ ਦੀ ਚਾਲ ਦਾ ਅਸਰ ਇਸ ਰੁੱਖ ਤੇ ਕੋਈ ਨਾ ਹੋਇਆ। ਗੁਰੂ ਨਾਨਕ ਸਾਹਿਬ ਜੀ ਜਿਸ ਰੁੱਖ ਹੇਠ ਬੈਠੇ ਨੇ, ਉਹਦੀ ਛਾਇਆ ਸ਼ੀਸ਼ ਤੇ ਹੀ ਟਿਕੀ ਰਹੀ, ਬਾਕੀ ਰੁੱਖਾਂ ਦੀ ਛਾਇਆ ਬਦਲ ਗਈ। ਇਤਿਹਾਸ ਦੇ ਬੋਲ ਨੇ, ਢਹੇਗਾ ਸਭ ਪਾਦਪ ਪਰਛਾਵਾਂ, ਨਹੀਂ ਢਰਿਓ ਜਹੇ ਈਨ ਸੁਖ ਪਾਵਾਂ। ਸਭ ਰੁੱਖਾਂ ਦੇ ਪਰਛਾਵੇਂ ਢਲ